ਇਸ ਕਰਕੇ ਅਸੀਂ ਸਵਾਲ ਕਰਦੇ ਹਾਂ ਵੀ ਉਸ ਦਿਨ ਜਦੋਂ ਗੇਟ ਨੰਬਰ ਇੱਕ ਤੋਂ ਦੋ ਬੱਸਾਂ ਭਰ ਕੇ ਤੁੰਨ ਤੁੰਨ ਕੇ ਚੰਡੀਗੜ੍ਹ ਪੁਲਿਸ ਤੇ ਹਰਿਆਣਾ ਪੁਲਿਸ ਤੇ ਨਾਲ ਪੰਜਾਬ ਪੁਲਿਸ ਵੀ ਲੋਕਾਂ ਨੂੰ ਬੱਸਾਂ 'ਚ ਡੱਕ ਕੇ ਇੱਥੋਂ ਜੇਲ੍ਹ ਜੇਲ੍ਹ ਨੂੰ ਲੈ ਕੇ ਜਾਂਦੀ ਹੈ, ਤੇ ਉਦੋਂ ਪੰਜਾਬ ਸਰਕਾਰ ਗੋਹੇ ਤੇ ਰਿਸਰਚਾਂ ਕਰਾਉਣ, ਕੱਲ੍ਹ ਨੂੰ ਉਹ ਕਹਿਣ ਵੀ ਗਊ ਮੂਤਰ ਨਾਲ ਕੈਂਸਰ ਠੀਕ ਹੋ ਜਾਂਦਾ।
ਕੱਲ੍ਹ ਨੂੰ ਉਹ ਕਿਉਂ ਨਹੀਂ ਪਹਿਲਾਂ ਬੈਰੀਕੇਡ
ਪੱਟਦੇ ਰਹੇ ਹਾਂ, ਉਹ ਵੀ ਅੱਗੇ ਵੀ ਪੱਟਾਂਗੇ ਬੈਰੀਕੇਡ, ਹਨਾ। ਹੁਣ ਦੇਖੋ, ਯੂਨੀਵਰਸਿਟੀ ਇਹੋ ਜਿਹੇ ਬੈਰੀਕੇਡ ਸਾਡੇ ਲਈ ਬਹੁਤ ਸਾਲਾਂ ਤੋਂ ਇਸਤੇਮਾਲ ਕਰ ਰਹੀ ਹੈ ਕਿੱਲਾਂ ਵਾਲੇ। ਅਸੀਂ ਤਾਂ ਨਾ ਤਾਂ ਇਹਨਾਂ ਇਹਨਾਂ ਤੋਂ ਡਰਦੇ ਹਾਂ, ਨਾ ਤਾਂ ਅਸੀਂ ਚੰਡੀਗੜ੍ਹ ਪੁਲਿਸ ਦੀਆਂ ਲਾਠੀਆਂ, ਇਹਨਾਂ ਦੀਆਂ ਇਹਨਾਂ ਦੇ ਕਾਫੀ ਕੁਝ ਲੈ ਕੇ ਆਉਂਦੇ ਆ ਇਹ ਸੰਦ ਆਪਣੇ ਲੋਕਾਂ ਤੇ ਜ਼ਬਰ ਕਰਨ ਦੇ ਲਈ, ਬੱਸਾਂ ਲੈ ਕੇ ਆਉਂਦੇ ਨੇ, ਰਾਹ ਰੋਕ ਲੈਂਦੇ ਨੇ, ਹਨਾ, ਟਰੱਕ ਖੜੇ ਕਰ ਦਿੰਦੇ ਨੇ। ਪਰ ਅਸੀਂ ਪਹਿਲਾਂ ਵੀ ਦੇਖੋ, ਲੋਕਾਂ ਨੇ ਜਦੋਂ ਸੰਘਰਸ਼ ਕੀਤੇ ਨੇ, ਉਦੋਂ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਜਿਹੜੇ ਟੂਲਸ ਨੇ ਸਰਕਾਰ ਦੇ, ਉਹ ਨਾ ਤਾਂ ਉਹਨਾਂ ਦੇ ਵਿੱਚ ਪਹਿਲਾਂ ਰੁਕਾਵਟ ਬਣੀਆਂ ਨੇ, ਨਾ ਅੱਗੇ ਬਣਨਗੀਆਂ। ਇਸੇ ਕਰਕੇ ਫਿਰ ਤੋਂ ਅਪੀਲ ਕਰਦੇ ਹਾਂ, ਅਸੀਂ ਵੀਹ ਤਰੀਕ ਨੂੰ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਜਨਤਕ ਜਥੇਬੰਦੀਆਂ ਦੀ। ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਜਿਵੇਂ ਸੱਤ ਤਰੀਕ ਨੂੰ ਮੀਟਿੰਗ ਹੋਈ ਸੀ ਕਿ ਉਹਦੇ ਇੱਕ ਵਾਰ ਫੇਰ ਉਹ ਮੀਟਿੰਗ ਹੈ, ਤੇ ਜਿਹੜੀ ਅਗਲੀ ਕਾਲ ਅਸੀਂ ਦਵਾਂਗੇ ਉਹ ਪਿਛਲੀ ਕਾਲ ਨਾਲੋਂ ਵੀ ਵੱਧ ਤਿੱਖੀ ਹੋਊਗੀ। ਇਹ ਸਰਕਾਰ ਨੂੰ ਚੇਤਾਵਨੀ ਵੀ ਹੈਗੀ ਹੈ ਵੀ ਜੇ ਛੇਤੀ ਸੈਨੇਟ ਇਲੈਕਸ਼ਨਸ ਦਾ ਐਲਾਨ ਨਹੀਂ ਹੁੰਦਾ ਤਾਂ ਅਗਲੀ ਕਾਲ ਲਈ ਫਿਰ ਤਿਆਰ।
ਪੰਜਾਬ
ਪੰਜਾਬ ਸਰਕਾਰ ਨੂੰ ਕੋਈ ਸੁਪਨਾ ਤਾਂ ਨਹੀਂ ਆਇਆ ਵੀ ਅਸੀਂ ਅੱਜ ਇਹ ਕਰਨਾ ਹੈ, ਕੋਈ ਨਿਰਦੇਸ਼ ਮਿਲੇ, ਇਸੇ ਕਰਕੇ ਪੰਜਾਬ ਸਰਕਾਰ ਨੇ ਐਕਸ਼ਨ ਲਏ। ਤਾਂ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜਨ ਦੀ ਥਾਂ ਤੇ ਭਾਜਪਾ ਆਰਐਸਐਸ ਦੇ ਨਾਲ ਕਿਉਂ ਖੜੀ?
Panjab ਯੂਨੀਵਰਸਿਟੀ ਦੇ ਮੋਰਚੇ ਦੇ ਵਿੱਚ ਜਿੱਥੇ ਪਿਛਲੇ ਦਿਨਾਂ ਤੋਂ ਨੌਜਵਾਨਾਂ ਵੱਲੋਂ ਪੂਰਾ ਇੱਥੇ ਸੰਘਰਸ਼ ਕੀਤਾ ਜਾ ਰਿਹਾ, ਉੱਥੇ ਪੰਜਾਬ ਦੀਆਂ ਧੀਆਂ ਵੀ ਕਿਸੇ ਨਾਲੋਂ ਪਿੱਛੇ ਨਹੀਂ ਹੈਗੀਆਂ। ਸਾਡੇ ਨਾਲ ਇਸ ਵਕਤ ਮੌਜੂਦ ਹੈ ਸਟੂਡੈਂਟ ਸਾਰਾ। ਇਹਨੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਮੋਰਚੇ ਦੇ ਵਿੱਚ ਸਰਗਰਮੀ ਦੇ ਨਾਲ ਕੰਮ ਕੀਤਾ ਤੇ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਤੁਸੀਂ ਇੱਥੇ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ?
ਦੇਖੋ, ਜਿਹੜੀ ਮੋਦੀ ਸਰਕਾਰ ਹੈ ਅੱਜ, ਉਹਦੀ ਹੀ ਇਹ ਬਹੁਤ ਕੋਝੀ ਚਾਲ ਸੀਗੀ ਵੀ ਆਪਣੀ ਯੂਨੀਵਰਸਿਟੀ ਦੀ ਸੈਨੇਟ ਦੇ ਉੱਤੇ ਕਬਜ਼ਾ ਕੀਤਾ ਜਾਵੇ ਤੇ ਸੈਨੇਟ ਦੇ ਕਬਜ਼ੇ ਦੇ ਰਾਹੀਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੀ ਜਿਹੜੀ ਦੋ ਸੌ ਦੋ ਕਾਲਜ ਨੇ ਉਹਨਾਂ ਦੇ ਉੱਤੇ ਕਬਜ਼ਾ ਕੀਤਾ ਜਾਵੇ, ਵੀ ਇੱਕ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ ਉਹਨੂੰ ਤੁਸੀਂ ਕੀ ਪੜ੍ਹਾ ਰਹੇ ਹੋ, ਕੌਣ ਪੜ੍ਹਾ ਰਿਹਾ ਤੇ ਕਿਸ ਤਰ੍ਹਾਂ ਪੜ੍ਹਾਇਆ ਜਾ ਰਿਹਾ, ਉਹ ਸਾਰੇ ਕੁਝ ਤੇ ਕਬਜ਼ਾ ਹੋ ਜਾਵੇ। ਇਸ ਕਰਕੇ ਇਹ ਇਹ ਹਮਲਾ ਬਹੁਤ ਖਤਰਨਾਕ ਸੀਗਾ। ਆਪਣੀ ਇੱਕ ਅੰਸ਼ਕ ਜਿੱਤ ਹੋਈ ਹੈ, ਇੱਕ ਇੱਕ ਪੜਾਅ ਸੰਘਰਸ਼ ਤਾਂ ਆਪਾਂ ਜਿੱਤੇ ਵੀ ਆ ਵੀ ਅਸੀਂ ਇਹ ਨੋਟੀਫਿਕੇਸ਼ਨ ਵਾਪਸ ਕਰਵਾਇਆ ਵੀ ਸੈਨੇਟ ਜਿਹੜੀ ਇੱਕ ਫੈਸਲਾ ਕੁਨ ਅਦਾਰਾ ਹੁੰਦਾ ਯੂਨੀਵਰਸਿਟੀ ਦਾ, ਉਹ ਉਹਦੀਆਂ ਚੋਣਾਂ ਹੁੰਦੀਆਂ ਨੇ, ਪਰ ਉਹਨਾਂ ਨੇ ਉਹ ਚੋਣੀਆਂ ਚੋਣਾਂ ਭੰਗ ਕਰ ਦਿੱਤੀਆਂ ਸੀਗੀਆਂ। ਇਹਨਾਂ ਨੇ ਉਹਦੇ ਮੈਂਬਰ ਇਕਾਨਵੇਂ ਮੈਂਬਰ ਹੁੰਦੇ ਨੇ, ਇਹਨਾਂ ਨੇ ਇਕਾਨਵੇਂ ਤੋਂ ਇਕੱਤੀ ਕਰ ਦਿੱਤੇ ਸੀ। ਆਪਣੀ ਇਹ ਜਿੱਤ ਹੈ ਵੀ ਅਸੀਂ ਉਹ ਨੋਟੀਫਿਕੇਸ਼ਨ ਵਾਪਸ ਕਰਾਇਆ। ਹਜੇ ਆਪਣੀ ਆਪਣੀ ਲੜਾਈ ਇਸ ਕਰਕੇ ਅਧੂਰੀ ਹੈ ਵੀ ਹਜੇ ਤੱਕ ਉਹਦੀ ਚੋਣਾਂ ਦੀ ਅਨਾਉਂਸਮੈਂਟ ਨਹੀਂ ਹੋਈ ਹੈ, ਵੀ ਉਹ ਜਦੋਂ ਚੋਣਾਂ ਹੋਣਗੀਆਂ ਉਦੋਂ ਹੀ ਸੈਨੇਟ ਬਹਾਲ ਹੋਊਗੀ। ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਯੂਨੀਵਰਸਿਟੀ ਕਿਸ ਤਰ੍ਹਾਂ ਚੱਲ ਰਹੀ ਹੈ, ਇਹ ਵੀਸੀ ਇੱਕ ਤਾਨਾਸ਼ਾਹ ਤਰੀਕੇ ਨਾਲ ਚਲਾ ਰਹੀ ਹੈ। ਹੁਣ ਫੀਸਾਂ ਵਧਣੀਆਂ ਨੇ ਜਾਂ ਫਿਰ ਇਹੋ ਜਿਹੀਆਂ ਗੱਲਾਂ ਕਰਨੀਆਂ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਤੁਸੀਂ ਨਾਅਰੇਬਾਜ਼ੀ ਨਹੀਂ ਕਰਨੀ ਹੈ ਨਾ, ਇਹੋ ਜਿਹੀਆਂ ਰੋਕਾਂ ਟੋਕਾਂ ਲਾਉਣੀਆਂ, ਇਹ ਇਸ ਕਰਕੇ ਹੀ ਲਾਈਆਂ ਜਾਂਦੀਆਂ ਨੇ ਕਿਉਂਕਿ ਇੱਕ ਤਾਨਾਸ਼ਾਹ ਤਰੀਕੇ ਦੇ ਨਾਲ ਇਹਨੂੰ ਪੂਰਾ ਚਲਾਇਆ ਜਾਂਦਾ ਹੈ। ਇਸ ਕਰਕੇ ਆਪਣੀ ਲੜਾਈ ਹਜੇ ਅਧੂਰੀ ਹੈ। ਅਸੀਂ ਉਦੋਂ ਤੱਕ ਇੱਥੇ ਡਟੇ ਰਹਾਂਗੇ ਜਦੋਂ ਤੱਕ ਮੋਦੀ ਸਰਕਾਰ ਸਾਡੇ ਅੱਗੇ ਨਹੀਂ ਝੁਕਦੀ ਤੇ ਇਲੈਕਸ਼ਨ ਅਨਾਉਂਸ ਨਹੀਂ ਕਰਦੀ।
ਜੇਕਰ ਉਹ ਆਪਣੀ ਯੋਜਨਾ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤਾਂ ਕਿੰਨਾ ਕੁ ਇਫੈਕਟ ਪੈ ਸਕਦਾ ਇਹਦਾ, ਕਿਵੇਂ ਸਮਝਦੇ ਹੋ?
ਦੇਖੋ, ਵੈਸੇ ਤਾਂ ਉਹ ਯੋਜਨਾ 'ਚ ਕਾਮਯਾਬ ਨਹੀਂ ਹੋਣਗੇ ਕਿਉਂਕਿ ਯੋਜਨਾ ਉਹਨਾਂ ਦੀ ਠੱਪ ਸੱਤ ਤਰੀਕ ਨੂੰ ਹੋ ਗਈ ਸੀ।
ਜਦੋਂ ਉਹ ਮਜਬੂਰ ਹੋਏ ਨੇ ਵੀ ਜਿਹੜਾ ਨੋਟੀਫਿਕੇਸ਼ਨ ਹੈ ਉਹ ਵਾਪਸ ਲੈਣ, ਯੋਜਨਾ ਆਪਣੀ ਉਦੋਂ ਹੀ ਅਸੀਂ ਠੱਪ ਕਰਤੀ ਸੀਗੀ। ਹੁਣ ਗੱਲ ਇਹ ਹੈ ਵੀ ਇਸ ਵੇਲੇ ਸੈਨੇਟ ਦੀ ਗੈਰ ਮੌਜੂਦਗੀ ਦੇ ਵਿੱਚ ਯੂਨੀਵਰਸਿਟੀ ਨੂੰ ਕੀ ਖਤਰਾ? ਮੈਂ ਜਿਵੇਂ ਤੁਹਾਨੂੰ ਹੁਣੇ ਦੱਸਿਆ ਸੀਗਾ, ਕੁਝ ਮਹੀਨਿਆਂ ਪਿਛਲੇ ਸਾਲ ਹੀ ਅਸੀਂ ਸੈਨੇਟ ਦੇ ਇਲੈਕਸ਼ਨ ਕਰਵਾਉਣ ਲਈ ਹੀ ਪ੍ਰੋਟੈਸਟ ਕਰ ਰਹੇ ਸੀਗੇ। ਉਹਦੇ ਤਹਿਤ ਯੂਨੀਵਰਸਿਟੀ ਨੇ ਸਾਡੇ ਉੱਤੇ ਪਰਚੇ ਕਰਤੇ ਤੇਰਾਂ ਵਿਦਿਆਰਥੀਆਂ ਦੇ ਉੱਤੇ। ਇਹਨਾਂ ਨੇ ਛੇ ਜਥੇਬੰਦੀਆਂ ਦੇ ਉੱਤੇ ਇੱਕ ਸਿਵਲ ਕੋਰਟ ਵਿੱਚ ਕੇਸ ਪਾ ਦਿੱਤਾ। ਇਹਦੇ ਨਾਲ ਨਾਲ ਇਹ ਇੱਕ ਐਫੀਡੇਵਿਟ ਲੈ ਕੇ ਆਏ, ਨੋਟਰੀ ਤੋਂ ਅਟੈਸਟ ਕਰਵਾਉਣ ਨੂੰ ਕਿਹਾ ਗਿਆ ਵੀ ਹਰ ਵਿਦਿਆਰਥੀ ਇਹ ਲਿਖ ਕੇ ਲੈ ਕੇ ਆਏ ਵੀ ਅਸੀਂ ਪ੍ਰੋਟੈਸਟ ਨਹੀਂ ਕਰਾਂਗੇ, ਨਾਅਰੇਬਾਜ਼ੀ ਨਹੀਂ ਕਰਾਂਗੇ, ਇਕੱਠੇ ਨਹੀਂ ਹੋਵਾਂਗੇ, ਤੇ ਜੇ ਅਸੀਂ ਇਹਨਾਂ ਇਹਨਾਂ ਗੱਲਾਂ ਦੀ ਉਲੰਘਣਾ ਕੀਤੀ ਤਾਂ ਤੁਸੀਂ ਤੁਸੀਂ ਸਾਨੂੰ ਯੂਨੀਵਰਸਿਟੀ ਚੋਂ ਕੱਢ ਵੀ ਸਕਦੇ ਹੋ। ਇਹੋ ਜਿਹੀਆਂ ਗੱਲਾਂ ਲੈ ਕੇ ਆਏ, ਮੈਂ ਇੱਕ ਤਾਨਾਸ਼ਾਹ ਫਰਮਾਨ ਲੈ ਕੇ ਆਏ ਇਹ ਸੈਨੇਟ ਦੀ ਗੈਰ ਮੌਜੂਦਗੀ ਦੇ ਵਿੱਚ। ਜੇ ਸੈਨੇਟ ਹੁੰਦੀ ਤਾਂ ਇਹ ਸਾਰੇ ਚੀਜ਼ਾਂ ਦੀ ਗੱਲਬਾਤ ਸੈਨੇਟ ਵਿੱਚ ਹੋਣੀ ਸੀਗੀ। ਇਸ ਕਰਕੇ ਸੈਨੇਟ ਜ਼ਰੂਰੀ ਹੈ ਵੀ ਦੇਖੋ ਹੁਣ ਪ੍ਰੋਫੈਸਰ ਜਿਹੜੇ ਭਰਤੀ ਹੁੰਦੇ ਨੇ, ਪ੍ਰੋਫੈਸਰ ਕੌਣ ਭਰਤੀ ਹੋ ਰਿਹਾ ਸੈਨੇਟ ਨੇ ਅਪਰੂਵ ਕਰਨਾ ਹੁੰਦਾ। ਹੁਣ ਜੇ ਸੈਨੇਟ ਨਾ ਹੋਊਗੀ ਤਾਂ ਫਿਰ ਇਹ ਤਾਂ ਆਪਣੇ ਸੰਘ ਦੇ ਪ੍ਰੋਫੈਸਰ ਇੱਥੇ ਲੈ ਆਉਣਗੇ। ਕੱਲ੍ਹ ਨੂੰ ਉਹ ਗੋਹੇ ਤੇ ਰਿਸਰਚਾਂ ਕਰਾਉਣ, ਕੱਲ੍ਹ ਨੂੰ ਉਹ ਕਹਿਣ ਵੀ ਗਊ ਮੂਤਰ ਨਾਲ ਕੈਂਸਰ ਠੀਕ ਹੋ ਜਾਂਦਾ, ਕਿਉਂਕਿ ਇਹ ਇਹ ਪ੍ਰਕਿਰਿਆ ਸ਼ੁਰੂ ਕਰ ਚੁੱਕੇ ਨੇ। ਪੀਯੂ ਦੇ ਹੀ ਹੁਸ਼ਿਆਰਪੁਰ ਕੈਂਪਸ ਦੇ ਵਿੱਚ ਇੱਕ ਕਰਮਕਾਂਡ ਦਾ ਕੋਰਸ ਚਲਾਇਆ ਜਾਂਦਾ ਵੀ ਮਤਲਬ ਇੱਕ ਵੀ ਤੁਸੀਂ ਕਹਿ ਲਓ ਵੀ ਯੂਨੀਵਰਸਿਟੀ ਇੱਕ ਤੁਹਾਨੂੰ ਤਰਕਸ਼ੀਲ, ਤੁਹਾਨੂੰ ਅਗਾਂਹ ਵਧੂ ਵਿਚਾਰਾਂ ਨਾਲ ਹੈ ਨਾ ਵੀ ਤੁਹਾਨੂੰ ਜਾਣੂ ਕਰਵਾਉਣ ਦੇ ਲਈ ਇੱਕ ਥਾਂ ਹੁੰਦੀ ਹੈ, ਪਰ ਇਹ ਤੁਹਾਨੂੰ ਪਿੱਛੇ ਲੈ ਕੇ ਜਾ ਰਹੇ ਨੇ। ਤੇ ਜਿਹੜੀ ਆਹ ਸੋਚ ਹੈ ਹਿੰਦੀ ਹਿੰਦੂ ਹਿੰਦੁਸਤਾਨ ਦੀ ਜਿਹੜੀ ਲਾਗੂ ਕਰਨਾ ਚਾਹੁੰਦੇ ਨੇ, ਇਹ ਬਹੁਤ ਖਤਰਨਾਕ ਹੈ। ਸੂਬਿਆਂ ਦੇ ਹੱਕਾਂ ਨੂੰ ਬਚਾਉਣ ਦੀ ਅੱਜ ਬੇਹੱਦ ਸਖਤ ਲੋੜ ਹੈ। ਪੰਜਾਬ ਤੋਂ ਪਹਿਲਾਂ ਹੀ ਦੇਖੋ ਵੰਡ ਹੁੰਦੀ ਹੈ, ਪੰਜਾਬ ਤੋਂ ਪਾਣੀ ਖੋਹੇ ਜਾਂਦੇ ਨੇ, ਚੰਡੀਗੜ੍ਹ ਖੋਹਿਆ ਜਾਂਦਾ, ਯੂਨੀਵਰਸਿਟੀ ਖੋਹੀ ਜਾਂਦੀ ਹੈ, ਤੇ ਅੱਜ ਸਾਨੂੰ ਸੈਨੇਟ ਨੂੰ ਬਚਾਉਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਸੈਨੇਟ ਦੇ ਨਾਲ ਆਪਣੀ ਪੰਜਾਬ ਦੀ ਨੁਮਾਇੰਦਗੀ ਜੁੜੀ ਹੋਈ ਹੈ।
ਜੇ ਦੇਖਦੇ ਆਪਾਂ ਤਾਂ ਇਹ ਗਊ ਮੂਤਰ ਦੀਆਂ ਗੱਲਾਂ ਕਰਦੇ ਆ, ਗੋਹੇ ਦੀਆਂ ਗੱਲਾਂ, ਗੋਬਰ ਦੀਆਂ ਗੱਲਾਂ ਕਰਦੇ ਆ ਹਰੇਕ ਥਾਂ ਤੇ, ਜਿਵੇਂ ਤੁਸੀਂ ਕਹਿ ਕੇ ਹਟੇ ਹੋ। ਤੇ ਇਹ ਜਿਹੜਾ ਦੋ ਸੌ ਸਾਲ ਪਿਛਲਾ ਜਿਹੜਾ ਕਲਚਰ ਹੈ ਉਹ ਪੰਜਾਬ ਦੇ ਵਿੱਚ ਵੀ ਥੋਪਣ ਦੀ ਤਿਆਰੀ ਦੇ ਵਿੱਚ ਹੈ।
ਬਿਲਕੁਲ, ਮੈਂ ਜਿਵੇਂ ਦੱਸਿਆ ਵੀ ਦੇਖੋ ਇਹ ਇਹ ਬਹੁਤ ਤਰੀਕਿਆਂ ਦੇ ਨਾਲ ਕੋਸ਼ਿਸ਼ ਕਰਦੇ ਨੇ ਵੀ ਇਹ ਚੀਜ਼ਾਂ ਲਾਗੂ ਹੋਣ। ਹੁਸ਼ਿਆਰਪੁਰ ਕੈਂਪਸ ਦੇ ਵਿੱਚ ਇਹੋ ਜਿਹੇ ਜਦੋਂ ਕੋਰਸ ਲੈ ਕੇ ਆਏ ਜਾਂਦੇ ਨੇ ਜਾਂ ਫਿਰ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਜਿਹਦੇ ਤੋਂ ਜਿਹਦੇ ਵਿੱਚ ਸਟੇਜ ਤੋਂ ਇਹ ਕਿਹਾ ਜਾਂਦਾ ਵੀ ਮਨੁਸਮ੍ਰਿਤੀ ਸਮਾਜ ਵਿੱਚ ਲਾਗੂ ਕਰਨੀ ਚਾਹੀਦੀ ਹੈ। ਉਹ ਮਨੁਸਮ੍ਰਿਤੀ ਜਿਹੜੀ ਮਤਲਬ ਔਰਤਾਂ ਬਾਰੇ, ਦਲਿਤਾਂ ਬਾਰੇ ਜਾਂ ਫਿਰ ਹੋਰ ਜਿਹੜੀ ਸੋ ਕਾਲਡ ਨੀਵੇਂ ਜਾਤਾਂ ਹੁੰਦੀਆਂ ਨੇ, ਵੈਸੇ ਕੁਝ ਉੱਚਾ ਨੀਵਾਂ ਨਹੀਂ ਹੁੰਦਾ, ਮਤਲਬ ਉਹਨਾਂ ਬਾਰੇ ਉਹਦੀ ਸੋਚ ਕੀ ਹੈ ਵੀ ਇਹਨਾਂ ਨੂੰ ਕੁੱਟਣਾ ਚਾਹੀਦਾ, ਮਾਰਨਾ ਚਾਹੀਦਾ ਹੈ, ਇਹ ਇਨਸਾਨ ਨਹੀਂ ਹੈਗੇ, ਇਹਨਾਂ ਨੂੰ ਜਾਨਵਰ ਵਾਂਗੂ ਜਾਨਵਰਾਂ ਵਾਂਗੂ ਰੱਖੋ। ਔਰਤਾਂ ਬਾਰੇ ਵੀ ਉਹਨਾਂ ਦੀ ਇਹ ਸੋਚ ਹੈ ਮਨੁਸਮ੍ਰਿਤੀ ਦੇ ਵਿੱਚ। ਤੇ ਜਦੋਂ ਇਹ ਕਹਿ ਰਹੇ ਨੇ ਵੀ ਉਹ ਲਾਗੂ ਕਰਨਾ ਚਾਹੀਦਾ ਹੈ, ਤਾਂ ਫਿਰ ਇਹ ਕੀ ਕਹਿ ਰਹੇ ਨੇ ਵੀ ਆਪਣਾ ਸਮਾਜ ਕੀ ਇਹੋ ਜਿਹਾ ਹੋਵੇ? ਇਸ ਕਰਕੇ ਦੇਖੋ ਵੀ ਇਹ ਇਹ ਚਾਹੁੰਦੇ ਵੀ ਭਾਸ਼ਾ ਮਤਲਬ ਹਿੰਦੀ ਭਾਸ਼ਾ, ਹਿੰਦੂ ਧਰਮ ਤੇ ਇੱਕ ਹਿੰਦੂ ਰਾਸ਼ਟਰ ਬਣੇ। ਮਤਲਬ ਇੱਕ ਧਰਮ ਕੋਈ ਗਲਤ ਨਹੀਂ ਹੈਗਾ, ਕੋਈ ਇੱਕ ਧਰਮ ਹਿੰਦੂ ਧਰਮ ਮੰਨਣ ਵਾਲਾ ਇਨਸਾਨ ਗਲਤ ਨਹੀਂ ਹੋ ਜਾਂਦਾ, ਪਰ ਤੁਸੀਂ ਇੱਕ ਧਰਮ ਨੂੰ ਵੈਪਨਾਈਜ਼ ਕਰਕੇ ਕਿਸੇ ਦੂਜੇ ਧਰਮ ਦੇ ਲੋਕਾਂ ਨੂੰ, ਕਿਸੇ ਦੂਜੀ ਕੌਮ ਦੇ ਲੋਕਾਂ ਨੂੰ ਦਬਾਉਂਦੇ ਹੋ, ਜਦੋਂ ਜ਼ਬਰਦਸਤੀ ਥੋਪ। ਦੇਖੋ, ਧਰਮ ਇੱਕ ਨਿੱਜੀ ਮਸਲਾ, ਕਿਹਨੇ ਕੀ ਮੰਨਣਾ, ਕੀ ਨਹੀਂ ਮੰਨਣਾ, ਕਿੰਨਾ ਮੰਨਣਾ, ਕਿੰਨਾ ਨਹੀਂ ਮੰਨਣਾ ਤੇ ਮੰਨਣਾ ਜਾਂ ਨਹੀਂ ਮੰਨਣਾ, ਇਹ ਤਿੰਨੇ ਗੱਲਾਂ ਨਿੱਜੀ ਹੱਕ ਨੇ ਤੇ ਇਹ ਹਰ ਬੰਦੇ ਦਾ ਆਪ ਦਾ ਫੈਸਲਾ ਹੋਣਾ ਚਾਹੀਦਾ ਵੀ ਉਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ ਇਸ ਬਾਰੇ। ਇਹ ਕੀ ਕਰਨਾ ਚਾਹੁੰਦੇ ਨੇ ਵੀ ਇਹ ਧਰਮ ਨੂੰ ਇੱਕ ਇੱਕ ਹਥਿਆਰ ਬਣਾਉਂਦੇ ਨੇ ਵੀ ਲੋਕ ਇਹਨਾਂ ਨੂੰ ਸ਼ਰਧਾ ਦੇ ਨਾਲ, ਇਹਨਾਂ ਨੂੰ ਲੋਕਾਂ ਦੀ ਜਾਨਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਇਹ ਤੁਹਾਡੇ ਮਨ ਨੂੰ ਕਾਬੂ ਕਰਨਾ ਚਾਹੁੰਦੇ ਨੇ, ਇੱਕ ਇਹੋ ਜਿਹੀ ਇੱਕ ਸੋਚ ਇੱਥੇ ਲੈ ਕੇ ਆਉਣਾ ਚਾਹੁੰਦੇ ਨੇ। ਇਸ ਕਰਕੇ ਇੱਕ ਇਹ ਅੱਜ ਵੱਡਾ ਹਮਲਾ ਸੀਗਾ ਯੂਨੀਵਰਸਿਟੀ ਦੀ ਸਿੱਖਿਆ ਉੱਤੇ, ਪੰਜਾਬ ਦੇ ਲੋਕਾਂ ਦੀ ਸਿੱਖਿਆ ਉੱਤੇ। ਇਸ ਕਰਕੇ ਦੇਖੋ, ਇੱਕ ਆਪਾਂ ਜਿੱਤ ਮੰਨਦੇ ਹਾਂ ਵੀ ਇਹ ਨੋਟਿਸ ਵਾਪਸ ਹੋਇਆ, ਸੈਨੇਟ ਦੀਆਂ ਚੋਣਾਂ ਬਹਾਲ ਤਾਂ ਹੋਈਆਂ ਨੇ, ਇਹਦਾ ਸਟਰਕਚਰ ਜਿਹੜਾ ਹੈਗਾ ਉਹ ਇਕਾਨਵੇਂ ਮੈਂਬਰੀ ਦਾ ਰਿਹਾ, ਪਰ ਚੋਣਾਂ ਹਜੇ ਡੇਟ ਨਹੀਂ ਆਈ। ਡੇਟ ਨਹੀਂ ਆਈ ਮਤਲਬ ਕਹਿਣਾ ਦਾ ਕੁਝ ਨਹੀਂ ਪਤਾ, ਕੱਲ ਨੂੰ ਫੇਰ ਤੋਂ ਕਹਿ ਦੇਣ ਵੀ ਇਕੱਤੀ ਮੈਂਬਰੀ ਹੈ, ਕੱਲ ਨੂੰ ਗਿਆਰਾਂ ਮੈਂਬਰੀ ਕਰ ਦੇਣ, ਖਤਮ ਹੀ ਕਰ ਦੇਣ, ਤਾਂ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ।
ਬਿਲਕੁਲ
ਜਿਵੇਂ ਆਪਾਂ ਨੂੰ ਪਤਾ ਕਿਹੋ ਜਿਹੀ ਸਰਕਾਰ ਹੈ, ਇਹ ਜੁਮਲੇਬਾਜ਼ ਸਰਕਾਰ ਹੈ। ਹੁਣ ਕਿਹਦੇ ਖਾਤੇ ਦੇ ਵਿੱਚ ਪੰਦਰਾਂ ਲੱਖ ਆ ਗਏ? ਕਿਹਾ ਸੀਗਾ ਨਾ ਵੀ ਦੋ ਕਰੋੜ ਨੌਕਰੀਆਂ ਮਿਲਣਗੀਆਂ ਪੱਕੀਆਂ, ਕਿਹਨੂੰ ਮਿਲ ਗਈਆਂ? ਤਾਂ ਇਸ ਕਰਕੇ ਆਪਾਂ ਸਰਕਾਰ ਦੀਆਂ ਸਿਰਫ ਆਸ਼ਵਾਸਨ ਤੇ ਸਿਰਫ ਭਰੋਸੇ ਤੇ ਯਕੀਨ ਨਾ ਕਰੀਏ। ਅਸੀਂ ਆਪਣਾ ਸੰਘਰਸ਼ ਉਦੋਂ ਤੱਕ ਚਲਾਵਾਂਗੇ ਤੇ ਹੋਰ ਤਿੱਖਾ ਕਰਾਂਗੇ ਜਦ ਤੱਕ
ਕਿਸਾਨੀ ਅੰਦੋਲਨ ਵਾਂਗ ਇਹ ਤਾਂ ਮੰਗਾਂ ਜਿਹੜੀਆਂ ਮੰਨ ਕੇ ਉਦੋਂ ਬਾਅਦ ਦੇ ਵਿੱਚ ਵੀ ਮੁੱਕਰ ਜਾਂਦੇ ਆ। ਪਿਛਲੇ ਸਮੇਂ ਦੇ ਵਿੱਚ ਦੇਖ ਚੁੱਕੇ ਆ, ਲੱਖਾਂ ਲੋਕ ਇਕੱਠੇ ਹੋ ਗਏ ਸੀਗੇ ਉੱਥੇ, ਚੱਲਦਾ ਰਿਹਾ ਧਰਨਾ, ਸਵਾ ਸਾਲ ਧਰਨਾ ਚੱਲਿਆ ਦਿੱਲੀ ਦੀਆਂ ਬਰੂਹਾਂ ਦੇ ਉੱਪਰ। ਉਦੋਂ ਬਾਅਦ ਦੇ ਵਿੱਚ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਐਲਾਨ ਕਰਕੇ ਮੁੱਕਰ ਜਾਣਾ ਬਹੁਤ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ ਬਈ, ਉਹੀ ਆਪਾਂ ਕਹਿੰਦੇ ਆ, ਉਹੀ ਗੱਲ ਹੈ ਵੀ ਇਹਨਾਂ ਦਾ ਜਿਹੜਾ ਰਵੱਈਆ ਰਿਹਾ ਲੋਕਾਂ ਪ੍ਰਤੀ ਉਹ ਆਹੀ ਰਿਹਾ। ਤੁਸੀਂ ਦੇਖੋ, ਅਸੀਂ ਯੂਨੀਵਰਸਿਟੀ ਦੇ ਵਿੱਚ ਹੁਣ ਅਸੀਂ ਵਿਦਿਆਰਥੀ ਪੜ੍ਹਦੇ ਹਾਂ, ਪਰ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੇ ਬੈਰੀਕੇਡ ਇਸਤੇਮਾਲ ਕਰਦੇ ਨੇ ਜਿਨ੍ਹਾਂ ਉੱਤੇ ਦੇਖੋ ਏਡੇ ਏਡੇ ਕਿੱਲੇ ਨੇ ਵੀ ਹੁਣ ਅਸੀਂ ਕੋਈ ਅੱਤਵਾਦੀ ਹਾਂ? ਅਸੀਂ ਇੱਥੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਆ ਰਹੇ ਹਾਂ? ਅਸੀਂ ਆਪਣੇ ਹੱਕਾਂ ਲਈ ਬੋਲ ਰਹੇ ਹਾਂ। ਅਸੀਂ ਜਦੋਂ ਪ੍ਰੋਟੈਸਟ ਕਰਦੇ ਹਾਂ, ਅਸੀਂ ਕਹਿੰਦੇ ਹਾਂ ਫੀਸਾਂ ਘਟਾਓ, ਹੋਸਟਲਾਂ ਦੀ ਗਿਣਤੀ ਵਧਾਓ, ਪ੍ਰੋਫੈਸਰ ਵੱਧ ਭਰਤੀ ਕਰੋ, ਸੈਨੇਟ ਨੂੰ ਬਚਾਓ। ਤੇ ਇਹ ਕੀ ਕਰਦੇ ਨੇ? ਇਹ ਪਰਚੇ ਮੜ੍ਹ ਦਿੰਦੇ ਨੇ ਵਿਦਿਆਰਥੀਆਂ ਦੇ ਉੱਤੇ। ਇਸ ਕਰਕੇ ਇਹ ਕੈਂਪਸ ਜਿਹੜਾ ਇਹ ਆ ਸਿੱਧਾ ਸਿੱਧਾ ਭਾਜਪਾ ਆਰਐਸਐਸ ਦੇ ਕੰਟਰੋਲ ਦੇ ਅੰਡਰ ਹੈ। ਇਹਨੂੰ ਛੁਡਾਉਣ ਦਾ ਕੰਮ ਹੈ ਜਿਹੜਾ ਉਹ ਵੀ ਆਪਣੇ ਜ਼ਿੰਮੇ ਆਉਂਦਾ ਹੈ। ਇਸ ਕਰਕੇ ਆਪਾਂ ਨੂੰ ਅੱਜ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਣਾ ਪੈਣਾ, ਅੱਗੇ ਆਉਣਾ ਪੈਣਾ। ਅਸੀਂ ਜਲਦੀ ਇੱਕ ਅਗਲੀ ਕਾਲ ਦੇਵਾਂਗੇ ਅਗਲੇ ਸੰਘਰਸ਼ ਦੇ ਲਈ, ਉਹਦੇ ਵਿੱਚ ਵੀ ਅਪੀਲ ਕਰਦੇ ਵੀ ਜਿਵੇਂ ਸਾਰੇ ਲੋਕਾਂ ਨੇ ਦਸ ਤਰੀਕ ਦੀ ਕਾਲ ਨੂੰ ਸਕਸੈਸਫੁਲ ਬਣਾਇਆ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ, ਉਵੇਂ ਅਗਲੀ ਕਾਲ ਦੇ ਵਿੱਚ ਪਹੁੰਚਣ।
ਬਹੁਤ ਧੱਕਾ ਹੋਇਆ ਉਸ ਦਿਨ ਵੀ, ਧੀਆਂ ਦੇ ਨਾਲ ਧੱਕਾ ਬਹੁਤ ਹੋਇਆ, ਨੌਜਵਾਨਾਂ ਨਾਲ ਧੱਕਾ ਬਹੁਤ ਹੋਇਆ, ਬਜ਼ੁਰਗਾਂ ਨੂੰ ਖਿੱਚ ਧੂਹ ਕੀਤੀ ਗਈ ਹੈ, ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਬਹੁਤ ਜ਼ਿਆਦਾ ਜਿਹੜਾ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਦੇ ਆਗੂ ਪਹੁੰਚ ਰਹੇ ਸੀਗੇ, ਉਹਨਾਂ ਨੂੰ ਪਿੱਛੇ ਬੈਰੀਕੇਡਿੰਗ ਕਰਕੇ ਰੋਕਿਆ ਗਿਆ। ਹਰਿਆਣਾ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਨਾਕੇ ਲਾਏ ਗਏ ਜਿਹੜੇ ਕਿ ਮੋਹਾਲੀ ਦੇ ਵਿੱਚ ਲੱਗੇ ਆ। ਹਾਲਾਂਕਿ ਇੱਥੇ ਮੁੜ ਕੇ ਪੰਜਾਬ ਪੁਲਿਸ ਨੇ ਉਸ ਚੀਜ਼ ਨੂੰ ਆ ਜਿਹੜਾ ਖੰਡਨ ਕੀਤਾ ਵੀ ਇੱਥੇ ਬਿਲਕੁਲ ਹੀ ਹਰਿਆਣਾ ਪੁਲਿਸ ਆ ਜਿਹੜੀ ਦਖਲ ਦਖਲਅੰਦਾਜ਼ੀ ਨਹੀਂ ਹੋਈ, ਪਰ ਜਿਹੜੀਆਂ ਤਸਵੀਰਾਂ ਉਹ ਸਾਬਤ ਕਰ ਰਹੀਆਂ ਸੀਗੀਆਂ।
ਦੇਖੋ, ਤਸਵੀਰਾਂ ਨੇ ਤਾਂ ਇਹ ਵੀ ਸਾਬਤ ਕੀਤਾ ਵੀ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਲੋਕਾਂ ਉੱਤੇ ਲਾਠੀਚਾਰਜ ਕੀਤਾ। ਯੂਨੀਵਰਸਿਟੀ ਦੇ ਇੱਕ ਨੰਬਰ ਗੇਟ ਦੇ ਉੱਤੇ ਪੰਜਾਬ ਪੁਲਿਸ ਕੀ ਕਰ ਰਹੀ ਸੀ? ਪੰਜਾਬ ਪੁਲਿਸ ਲੋਕਾਂ ਤੇ ਲਾਠੀਚਾਰਜ ਕਰ ਰਹੀ ਸੀ। ਕੀ ਉਹ ਕੌਣ ਲੋਕ ਸੀਗੇ? ਉਹ ਉਹ ਵਿਦਿਆਰਥੀ, ਕਿਸਾਨ, ਮਜ਼ਦੂਰ ਸੰਗਠਨ, ਪੱਤਰਕਾਰ, ਉਹ ਪੰਥਕ ਜਥੇਬੰਦੀਆਂ, ਉਹ ਤਰ੍ਹਾਂ ਤਰ੍ਹਾਂ ਦੇ ਲੋਕ ਸੀਗੇ ਜੋ ਸਾਰੇ ਇਸ ਸੰਘਰਸ਼ ਦੀ ਹਮਾਇਤ ਕਰਨ ਆਏ ਸੀਗੇ ਤੇ ਉਹਨਾਂ ਦੇ ਉੱਤੇ ਪੰਜਾਬ ਪੁਲਿਸ ਲਾਠੀਚਾਰਜ ਕਰਦੀ ਹੈ। ਮੋਹਾਲੀ ਛੇ ਫੇਜ਼ ਦੇ ਵਿੱਚ ਕੀ ਹੁੰਦਾ, ਮੋਹਾਲੀ ਛੇ ਫੇਜ਼ ਦੇ ਵਿੱਚ ਇਸ ਸੰਯੁਕਤ ਕਿਸਾਨ ਮੋਰਚਾ ਤੇ ਇੱਕ ਵਿਦਿਆਰਥੀ ਜਥੇਬੰਦੀ ਮਾਰਚ ਕਰਦੇ ਹੋਏ ਆ ਰਹੇ ਹੁੰਦੇ ਨੇ ਤੇ ਉਹਨਾਂ ਲਾਠੀਚਾਰਜ ਉਹਨਾਂ ਦੇ ਉੱਤੇ ਲਾਠੀਚਾਰਜ ਕਰ ਦਿੱਤਾ ਜਾਂਦਾ ਤੇ ਉਹਦੇ ਤੋਂ ਬਾਅਦ ਮਤਲਬ ਉਹ ਬੈਰੀਕੇਡ ਤੋੜ ਕੇ ਦੇਖੋ ਇੱਥੇ ਤੱਕ ਪਹੁੰਚਦੇ ਨੇ, ਪਰ ਉਹਨਾਂ ਉਹਨਾਂ ਦੇ ਉੱਤੇ ਲਾਠੀਚਾਰਜ ਕਿਹਨੇ ਕੀਤਾ? ਪੰਜਾਬ ਪੁਲਿਸ ਨੇ ਕੀਤਾ। ਤਾਂ ਅੱਜ ਆਪਣਾ ਜਿਹੜਾ ਸਵਾਲ ਹੈ ਉਹ ਪੰਜਾਬ ਸਰਕਾਰ ਨੂੰ ਵੀ ਹੈਗਾ। ਮਤਲਬ ਤੇ ਅਸੀਂ ਇੱਕ ਮੋਰਚੇ ਵੱਲੋਂ ਇੱਕ ਸਟੇਟਮੈਂਟ ਵੀ ਪਾਈ ਸੀਗੀ ਵੀ ਅਸੀਂ ਪੰਜਾਬ ਪੁਲਿਸ ਦੀ ਇਸ ਇਸ ਕਾਰਸਤਾਨੀ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਸਵਾਲ ਵੀ ਕਰਦੇ ਵੀ ਇਹ ਜਿਹੜਾ ਸਿਰਫ ਸਟੇਜਾਂ ਤੋਂ ਬਿਆਨ ਦੇਣ ਨਾਲ ਕੁਝ ਨਹੀਂ ਹੁੰਦਾ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸਲ ਵਿੱਚ ਗਰਾਊਂਡ ਦੇ ਵਿੱਚ ਉੱਤੇ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਪੁਲਿਸ ਦੇ ਜ਼ਰੀਏ ਉਹਨਾਂ ਨੇ ਲੋਕਾਂ ਨੂੰ ਦਬਾਇਆ ਹੀ ਹੈ ਇਸ ਮਸਲੇ ਵਿੱਚ।
ਬਿਲਕੁਲ ਸਾਫ਼ ਤੌਰ ਤੇ ਸਾਹਮਣੇ ਆ ਕੇ ਉਹਨਾਂ ਨੇ ਆਪਣੀ ਜਿਹੜੀ ਸਥਿਤੀ ਸਪਸ਼ਟ ਨਹੀਂ ਕੀਤੀ ਵੀ ਅਸੀਂ Panjab yunivarsity ਦੇ ਨਾਲ ਖੜੇ ਹਾਂ ਕਿ ਜਾਂ ਅਸੀਂ ਕੇਂਦਰ ਸਰਕਾਰ ਦੇ ਨਾਲ ਖੜੇ।
ਬਿਲਕੁਲ, ਦੇਖੋ ਹੁਣ ਜਿਹੜੀ ਸਟੇਟਮੈਂਟ ਹੈ ਉਹ ਤਾਂ ਆਹੀ ਆਉਂਦੀ ਰਹਿੰਦੀ ਹੈ ਵੀ ਸੈਨੇਟ ਦੀ ਚੋਣਾਂ ਬਹਾਲ ਹੋਣੀਆਂ ਚਾਹੀਦੀਆਂ ਨੇ। ਅਸਲ ਦੇ ਵਿੱਚ ਸਟੇਟਮੈਂਟ ਤੋਂ ਤੈਅ ਨਹੀਂ ਹੁੰਦਾ, ਸਟੇਟਮੈਂਟ ਕੋਈ ਵੀ ਦੇ ਸਕਦਾ, ਬਿਆਨ ਕੋਈ ਵੀ ਦੇ ਸਕਦਾ ਹੈ। ਅਸੀਂ ਕਿਸ ਕਿਸ ਤੋਂ ਤੈਅ ਕਰਾਂਗੇ ਵੀ ਕੌਣ ਕਿਹਦੇ ਨਾਲ ਖੜਾ ਹੈ? ਉਹਨਾਂ ਦੇ ਐਕਸ਼ਨ ਦੇ ਨਾਲ ਵੀ ਉਹ ਕਰ ਕੀ ਰਹੇ ਨੇ ਗਰਾਊਂਡ ਦੇ ਉੱਤੇ, ਉਹਨਾਂ ਨੇ ਕਿਹੜੇ ਫੈਸਲੇ ਲਏ ਨੇ। ਹੁਣ ਪੰਜਾਬ ਸਰਕਾਰ ਦਾ ਫੈਸਲਾ ਹਜੇ ਤੱਕ ਇਹੀ ਰਿਹਾ ਵੀ ਇੱਥੇ ਲਾਠੀਚਾਰਜ ਹੋਣਾ ਚਾਹੀਦਾ। ਇਸ ਕਰਕੇ ਅਸੀਂ ਸਵਾਲ ਕਰਦੇ ਹਾਂ ਵੀ ਉਸ ਦਿਨ ਜਦੋਂ ਗੇਟ ਨੰਬਰ ਇੱਕ ਤੋਂ ਦੋ ਬੱਸਾਂ ਭਰ ਕੇ ਤੁੰਨ ਤੁੰਨ ਕੇ ਚੰਡੀਗੜ੍ਹ ਪੁਲਿਸ ਤੇ ਹਰਿਆਣਾ ਪੁਲਿਸ ਤੇ ਨਾਲ ਪੰਜਾਬ ਪੁਲਿਸ ਵੀ ਲੋਕਾਂ ਨੂੰ ਬੱਸਾਂ 'ਚ ਡੱਕ ਕੇ ਇੱਥੋਂ ਜੇਲ੍ਹ ਨੂੰ ਲੈ ਕੇ ਜਾਂਦੀ ਹੈ, ਤੇ ਉਦੋਂ ਪੰਜਾਬ ਸਰਕਾਰ ਕਿਉਂ ਨਹੀਂ ਕੁਝ ਬੋਲਦੀ? ਪੰਜਾਬ ਮਤਲਬ ਪੰਜਾਬ ਸਰਕਾਰ ਨੂੰ ਕੋਈ ਸੁਪਨਾ ਤਾਂ ਨਹੀਂ ਆਇਆ ਵੀ ਅਸੀਂ ਅੱਜ ਇਹ ਕਰਨਾ ਹੈ, ਕੋਈ ਨਿਰਦੇਸ਼ ਮਿਲੇ, ਇਸੇ ਕਰਕੇ ਪੰਜਾਬ ਸਰਕਾਰ ਨੇ ਐਕਸ਼ਨ ਲਏ। ਤਾਂ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜਨ ਦੀ ਥਾਂ ਤੇ ਭਾਜਪਾ ਆਰਐਸਐਸ ਦੇ ਨਾਲ ਕਿਉਂ ਖੜੀ? ਇਹ ਸਵਾਲ ਆਪਣਾ ਬਣਦਾ ਹੀ ਜਾਇਜ਼ ਸਵਾਲ ਹੈ ਤੇ ਅਸੀਂ ਜਵਾਬ ਮੰਗਦੇ ਹਾਂ ਇਹਦਾ।
ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਵੇਂ ਇੱਥੇ ਇਕੱਠ ਹੋਣਾ ਹੈ, ਹੁਣ ਧਰਨਾ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਹੈ, ਤਾਂ ਅਗਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਪੰਜਾਬ ਪੁਲਿਸ ਜਾਂ ਹਰਿਆਣਾ ਪੁਲਿਸ ਦਖਲਅੰਦਾਜ਼ੀ ਕਰਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਫਿਰ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੋਊਗਾ?
ਦੇਖੋ, ਜਿਵੇਂ ਪਹਿਲਾਂ ਬੈਰੀਕੇਡ ਪੱਟਦੇ ਰਹੇ ਹਾਂ, ਉਵੇਂ ਅੱਗੇ ਵੀ ਪੱਟਾਂਗੇ ਬੈਰੀਕੇਡ, ਹਨਾ। ਹੁਣ ਦੇਖੋ ਯੂਨੀਵਰਸਿਟੀ ਇਹੋ ਜਿਹੇ ਬੈਰੀਕੇਡ ਸਾਡੇ ਲਈ ਬਹੁਤ ਸਾਲਾਂ ਤੋਂ ਇਸਤੇਮਾਲ ਕਰ ਰਹੀ ਹੈ ਕਿੱਲਾਂ ਵਾਲੇ। ਅਸੀਂ ਤਾਂ ਨਾ ਤਾਂ ਇਹਨਾਂ ਇਹਨਾਂ ਤੋਂ ਡਰਦੇ ਹਾਂ, ਨਾ ਤਾਂ ਅਸੀਂ ਚੰਡੀਗੜ੍ਹ ਪੁਲਿਸ ਦੀਆਂ ਲਾਠੀਆਂ, ਇਹਨਾਂ ਦੀਆਂ ਇਹਨਾਂ ਦੇ ਕਾਫੀ ਕੁਝ ਲੈ ਕੇ ਆਉਂਦੇ ਆ ਇਹ ਸੰਦ ਆਪਣੇ ਲੋਕਾਂ ਤੇ ਜ਼ਬਰ ਕਰਨ ਦੇ ਲਈ, ਬੱਸਾਂ ਲੈ ਕੇ ਆਉਂਦੇ ਨੇ, ਰਾਹ ਰੋਕ ਲੈਂਦੇ ਨੇ, ਹਨਾ, ਟਰੱਕ ਖੜੇ ਕਰ ਦਿੰਦੇ ਨੇ। ਪਰ ਅਸੀਂ ਪਹਿਲਾਂ ਵੀ ਦੇਖੋ ਲੋਕਾਂ ਨੇ ਜਦੋਂ ਸੰਘਰਸ਼ ਕੀਤੇ ਨੇ ਉਦੋਂ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਜਿਹੜੇ ਟੂਲਸ ਨੇ ਸਰਕਾਰ ਦੇ, ਉਹ ਨਾ ਤਾਂ ਉਹਨਾਂ ਦੇ ਵਿੱਚ ਪਹਿਲਾਂ ਰੁਕਾਵਟ ਬਣੀਆਂ ਨੇ, ਨਾ ਅੱਗੇ ਬਣਨਗੀਆਂ। ਇਸੇ ਕਰਕੇ ਫਿਰ ਤੋਂ ਅਪੀਲ ਕਰਦੇ ਹਾਂ, ਅਸੀਂ ਵੀਹ ਤਰੀਕ ਨੂੰ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਜਨਤਕ ਜਥੇਬੰਦੀਆਂ ਦੀ। ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਜਿਵੇਂ ਸੱਤ ਤਰੀਕ ਨੂੰ ਮੀਟਿੰਗ ਹੋਈ ਸੀ ਕਿ ਉਹਦੇ ਇੱਕ ਵਾਰ ਫੇਰ ਉਹ ਮੀਟਿੰਗ ਹੈ, ਤੇ ਜਿਹੜੀ ਅਗਲੀ ਕਾਲ ਅਸੀਂ ਦਵਾਂਗੇ ਉਹ ਪਿਛਲੀ ਕਾਲ ਨਾਲੋਂ ਵੀ ਵੱਧ ਤਿੱਖੀ ਹੋਊਗੀ। ਇਹ ਸਰਕਾਰ ਨੂੰ ਚੇਤਾਵਨੀ ਵੀ ਹੈਗੀ ਹੈ ਵੀ ਜੇ ਛੇਤੀ ਸੈਨੇਟ ਇਲੈਕਸ਼ਨਸ ਦਾ ਐਲਾਨ ਨਹੀਂ ਹੁੰਦਾ ਤਾਂ ਅਗਲੀ ਕਾਲ ਲਈ ਫਿਰ ਤਿਆਰ ਰਹਿਣ।